ਚਾਹੁੰਦੇ ਆ, ਠੀਕ ਆ? ਤੇ ਇਸ ਕਰਕੇ ਆਪਾਂ ਅੱਜ
ਸਾਡੇ ਵਪਾਰੀ ਭਰਾ ਵਾ, ਅੱਜ ਇਸ ਸਮੇਂ ਦੀ ਜਿਹੜੀ ਅੱਜ ਦਾ ਹੈ, ਅਗਰ ਇਹਨੂੰ ਅਸੀਂ ਮੰਨ ਲਈਏ ਕਿ ਸੈਸ਼ਨ ਦਾ ਹਿੱਸਾ ਵਾ, ਤਾਂ ਜ਼ੀਰੋ ਆਵਰ ਦੇ ਵਿੱਚ
ਕਿ ਆਪਾਂ ਇਸ ਆਪਣੀ ਐਜੀਟੇਸ਼ਨ ਨੂੰ ਅੱਗੇ ਨਾ ਵਧਾਈਏ। ਸਾਨੂੰ ਤਾਂ ਸਾਰੇ ਮੈਂਬਰ ਇਹ ਕਹਿ ਰਹੇ ਸੀਗੇ, ਆਪਾਂ ਧਰਨਾ ਦਈਏ ਕਿ ਜੀਟੀ ਰੋਡ ਦਈਏ, ਪੰਜਾਬ ਬੰਦੀ ਗਾਹ ਦੇ ਦਈਏ, ਪਰ ਉਹਦੇ ਨਾਲ ਅਸੀਂ ਪਬਲਿਕ ਜਿਹੜੀ ਕੈਮਿਸਟ ਇੱਕ ਲਾਈਨ ਐਸੀ ਆ ਕਿ ਜਿਹੜੀ ਦੁਨੀਆ ਦੀ ਲੋਕਾਂ ਦੇ ਲਾਈਫ ਨਾਲ ਜੁੜੀ ਹੋਈ ਆ। ਕਰਿਆਨਾ
ਸਾਡੇ 'ਚ ਪਹੁੰਚੇ ਆ, ਤੁਹਾਡੇ ਸਭ ਵੱਲੋਂ।
ਦੇਖੋ, ਇੰਨੀ ਕਰਾਊਡ ਦੇ ਵਿੱਚ ਕਿੱਥੇ ਸੇਫ?
ਉਹ ਨਾ, ਹਾਂ, ਉਹ ਤਾਂ ਹਾਂਜੀ। ਕੋਈ ਇੱਕ ਦਾ ਟਰੇਸ
ਆਪਣੇ ਮੋਸਟਲੀ ਅਗਲੇ ਹਫ਼ਤੇ
ਜਿਹੜੀ ਕੱਲ੍ਹ ਜਿਹੜੀ ਚੀਜ਼ ਹੋਈ ਹੈ, ਉਹਦੇ ਲਈ ਸਾਨੂੰ ਵੀ ਬੜਾ ਉਹ ਹੈ, ਕਿਉਂਕਿ ਪਹਿਲਾਂ ਜੋ ਇੱਧਰ ਮੈਡੀਕਲ ਦੇ ਹੋਈ ਸੀ, ਉਹ ਵੀ ਅਸੀਂ ਫੜ ਲਏ। ਹਜੇ ਵੀ ਉਹ ਉਹਨਾਂ ਚੋਂ ਇੱਕ ਬੰਦਾ ਪਕੜਾ ਉੱਥੇ ਅੰਮ੍ਰਿਤਸਰ, ਉਹ ਅਸੀਂ ਫੜ ਲਏ। ਪਹਿਲਾਂ ਵੀ ਜਿਹੜੀ ਹੋਈਆਂ ਨੇ, ਅਸੀਂ ਟ੍ਰੇਸ ਟੂ ਟ੍ਰੇਸ ਕਰੀ ਜਾਂਦੇ ਹਾਂ। ਅਸੀਂ ਵੀ, ਮੈਂ ਆ ਦੇਖੋ, ਚਲੋ ਅਸੀਂ ਹਰ ਵਕਤ 18 ਘੰਟੇ ਦੇ ਉੱਪਰ ਅਸੀਂ ਡਿਊਟੀ ਕਰ ਰਹੇ ਹਾਂ, ਫਿਰ ਵੀ ਕਈ ਵਾਰ ਇਹ ਚੀਜ਼ਾਂ ਹੁੰਦੀਆਂ, ਜਦੋਂ ਬਾਹਰੋਂ ਆਉਂਦੇ ਨੇ ਬੰਦੇ, ਸ਼ਹਿਰ ਦੇ ਤੇ ਨਹੀਂ ਹੁੰਦੇ, ਜਦੋਂ ਬਾਹਰੋਂ ਆਉਂਦੇ ਨੇ ਕੁਛ ਨਾ ਕੁਛ ਕਰ ਜਾਂਦੇ ਨੇ ਜਿਹੜੇ ਅਣਪਛਾਤੇ ਹੁੰਦੇ ਨੇ। ਹੁਣ ਵੀ ਅਸੀਂ ਪੰਜ ਰਾਉਂਡ ਅਪ ਕਰ ਲਏ ਨੇ ਬੰਦੇ, ਅਸੀਂ ਲੈ ਗਏ ਉਹਨਾਂ ਨੂੰ, ਤੇ ਇਹ ਵੀ ਜਲਦੀ ਜਲਦੀ ਟ੍ਰੇਸ ਕਰ ਲਾਂਗੇ। ਸਾਡਾ ਤੁਹਾਡੇ ਨਾਲ ਇਹ ਆਸ਼ਵਾਸਨ ਹੈ, ਦੇਖੋ ਅਸੀਂ 24 ਘੰਟੇ ਹਾਜ਼ਰ ਹਾਂ ਤੁਹਾਡੇ ਲਈ, ਸਾਨੂੰ ਫੋਨ ਕਰੋ, ਕੋਈ ਵੀ ਕਰੋ। ਚਲੋ ਇਹ ਨਹੀਂ, ਕੋਈ ਹੋਰ ਵੀ ਤੁਹਾਡੇ ਆਪਣੇ ਕੋਈ ਹੋਰ ਹੋ ਜਾਂਦਾ, ਕਿਉਂਕਿ ਆਪਾਂ ਕਈ ਵਾਰ ਗਲਤੀਆਂ ਵੀ ਹੋ ਜਾਂਦੀਆਂ ਨੇ, ਅਸੀਂ ਉਸ 'ਚ ਵੀ ਥੋੜਾ ਸਾਥ ਦਿੰਦੇ ਹਾਂ। ਪੁਲਿਸ ਹਰ ਟਾਈਮ ਤੁਹਾਡੇ ਨਾਲ ਹੈ, ਕਿਉਂਕਿ ਕਈ ਵਾਰ ਹੁੰਦਾ ਪਰਿਵਾਰਕ ਕੋਈ ਚੀਜ਼ਾਂ ਹੋ ਜਾਂਦੀਆਂ, ਪੁਲਿਸ ਕੋਲ ਤਾਂ ਆ ਜਾਂਦੀਆਂ ਨੇ ਉਹ। ਜਦ ਤੁਸੀਂ ਸਾਡੇ ਨਾਲ ਕਰਦੇ ਹੋ, ਚਲੋ ਅਸੀਂ ਤੁਹਾਡੇ ਨਾਲ ਭਰਾਵਾਂ ਵਾਂਗੂ ਰਹਿੰਦੇ ਹਾਂ, ਅਸੀਂ ਉਹ ਵੀ ਚੀਜ਼ਾਂ ਵੀ ਕਰ ਲੈਂਦੇ ਹਾਂ ਵੀ ਨਹੀਂ, ਚਲੋ ਕੋਈ ਗੱਲ ਨਹੀਂ, ਇਹ ਕਿਹੜਾ ਬਹੁਤ ਹੋਣੇ, ਚਲੋ ਪਰਿਵਾਰਕ ਕਲੇਸ਼ ਹੋ ਗਿਆ। ਤੁਸੀਂ ਵੀ ਸਾਡਾ ਸਾਥ ਦਿਓ। ਅਸੀਂ ਦੇਖੋ ਇਹ ਨਹੀਂ, ਅਸੀਂ ਆ ਕੇ ਇੱਥੇ ਜਦੋਂ ਸਾਨੂੰ ਫ੍ਰੀ ਟਾਈਮ ਮਿਲਦਾ ਹੈ ਐਸਐਚਓ ਦਾ, ਅਸੀਂ ਆ ਕੇ ਇੱਥੇ ਨਾਕਾ ਵੀ ਲਾਉਂਦੇ ਹਾਂ, ਇੱਥੇ ਹੀ ਖੜਾ ਹੁੰਦਾ ਮੈਂ, ਕਿਉਂਕਿ ਮੈਨੂੰ ਪਤਾ ਹੈ ਮਾਰਕੀਟ ਬਹੁਤ ਜ਼ਿਆਦਾ ਉਹ ਹੈ ਤੇ ਹਰ ਵਕਤ ਅਸੀਂ ਰਾਤ ਨੂੰ ਵੀ ਤੁਰੇ ਜਾਂਦੇ ਹਾਂ। ਤੇ ਕਾਈਂਡਲੀ ਤੁਸੀਂ ਸਾਡਾ ਸਾਥ ਦਿਵੋ, ਅਸੀਂ ਇਹ ਵੀ ਬੰਦੇ ਫੜਨੇ, ਸਾਨੂੰ 2-3 ਦਿਨ ਦਾ ਟਾਈਮ ਦੇ ਦਿਓ, ਅਸੀਂ ਫੜ ਕੇ ਪੰਜ ਬੰਦੇ ਅਸੀਂ ਰਾਉਂਡ ਅਪ ਕਰ ਲਿਆ, ਇਹ ਵੀ ਅਸੀਂ ਫੜ ਲੈਂਦੇ ਹਾਂ, ਇਹ ਵੀ ਜਾਣੇ ਦੂਰ ਹੈ, ਨਾਲ ਦੇ ਲਾਗੇ ਪਿੰਡਾਂ ਦੇ ਹੋਣੇ ਆ। ਤੇ ਇਸ ਕਰਕੇ ਇਹ ਮੈਂ ਤੁਹਾਨੂੰ ਬਿਲਕੁਲ ਵੀ ਡਰਨ ਦੀ ਲੋੜ ਨਹੀਂ, ਅਸੀਂ 24 ਘੰਟੇ ਹਾਜ਼ਰ ਆ। ਪੀਸੀਆਰ ਸਾਡਾ ਹਰ ਵਕਤ, ਅਸੀਂ ਨਾਕਾ ਵੀ ਤਾਂ ਇੱਥੇ ਮੇਨ ਇਹ ਜਗ੍ਹਾ ਤੇ ਲਵਾਉਂਦੇ ਹਾਂ ਜਿਹੜੀ ਬੀਜੀਐਸ ਸਕੂਲ। ਤੇ ਕਿਰਪਾ ਕਰਕੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸਾਥ ਦਿਓ, ਸਾਨੂੰ 2-3 ਦਿਨ ਦਾ ਟਾਈਮ ਦਿਓ, ਅਸੀਂ ਤੁਹਾਡੇ ਨਾਲ ਆ। ਤੇ ਜਿਵੇਂ ਵੀ ਤੁਸੀਂ ਕਹੋਗੇ ਅੱਗੇ ਦਾ 2 ਦਿਨ ਦਾ ਟਾਈਮ ਦੇ ਦਿਓ, ਫੜ ਲਿਆ ਸੀ ਬੰਦਾ, ਅਸੀਂ ਤੁਹਾਡੇ ਮੂਹਰੇ ਲਿਆ ਕੇ ਰੱਖ ਦਿੰਦੇ ਬੰਦੇ ਉਹ। ਤੇ ਜਿਵੇਂ ਤੁਹਾਡਾ ਹੋਊਗਾ ਅਸੀਂ ਮਨਜ਼ੂਰ ਆ ਸਾਨੂੰ ਖੜੇ ਮੱਥੇ। ਤੇ ਇੰਨੇ ਹੀ ਕਹਿਣਾ ਚਾਹੁੰਦਾ, ਹਰ ਅਫਸਰ ਤੁਹਾਡੇ ਨਾਲ ਆ। ਕਈ ਵਾਰ ਚੀਜ਼ਾਂ ਹੋ ਜਾਂਦੀਆਂ ਨੇ, ਬਟ ਇਹ ਨਹੀਂ ਅਸੀਂ ਦਿਲੋਂ ਅਸੀਂ ਬਹੁਤ ਮਿਹਨਤ ਕਰਦੇ ਹਾਂ, ਅਸੀਂ ਲੱਗੇ ਰਹਿੰਦੇ ਹਾਂ। ਅਸੀਂ ਕੋਈ ਵੀ ਦਿਨ ਹੋਵੇ, ਕੋਈ ਵੀ ਤਿਉਹਾਰ ਹੋਵੇ, ਅਸੀਂ ਆਪਣੇ ਘਰਾਂ ਨੂੰ ਨਹੀਂ ਜਾਂਦੇ। ਅਸੀਂ ਇੱਥੇ ਆਪਣਾ ਪੂਰਾ ਡਿਊਟੀ ਕਰਕੇ ਖਤਮ ਕਰਕੇ ਜਦ ਅਸੀਂ 11 ਵਜੇ ਘਰੇ ਜਾ ਵੜਦੇ ਹਾਂ ਤੇ ਅਸੀਂ 6 ਵਜੇ ਫਿਰ ਸ਼ੁਰੂ ਹੁੰਦੇ ਰੇਡਾਂ ਤੇ। ਤੇ ਸਾਡਾ ਵੀ ਉਹ ਸਮਝੋ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਤੁਹਾਡਾ ਵੀ ਰੋਸ ਚਲੋ ਹੋ ਜਾਂਦਾ ਆ, ਇਹ ਵੀ ਜ਼ਰੂਰੀ ਹੈ, ਬਟ ਹੋ ਜੂਗਾ ਵੀ, ਅਸੀਂ ਕਰ ਲਾਂਗੇ ਟੇਕ ਕੇਅਰ। Thank you, ਧੰਨਵਾਦ।
ਅੱਜ ਫਿਰ ਅਸੀਂ ਇੱਥੇ ਇਕੱਠੇ ਹੋਏ ਹਾਂ ਕੱਲ੍ਹ ਦੀ ਵਾਰਦਾਤ ਨੂੰ ਲੈ ਕੇ। ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ, ਚਿੰਤਾ ਤਾਂ ਦੇਖੋ ਜ਼ਰੂਰ ਹੁੰਦੀ ਹੈ। ਜਿਸ ਘਰ ਦੇ ਵਿੱਚ ਵਾਰਦਾਤ ਹੋਈ, ਉਹਨੂੰ ਜ਼ਿਆਦਾ ਟੈਨਸ਼ਨ ਹੁੰਦੀ ਹੈ ਕਿ ਜਿਹੜੇ ਆਂਢ ਗੁਆਂਢ ਹੁੰਦੇ ਆ ਜਾਂ ਹੋਰ ਜਿਹੜੇ ਸ਼ਹਿਰਦਾਰ ਹੁੰਦੇ, ਉਹਨਾਂ ਨੂੰ ਵੀ ਟੈਨਸ਼ਨ ਹੁੰਦੀ ਹੈ ਵੀ ਕੱਲ੍ਹ ਨੂੰ ਕਿਹਦੀ ਵਾਰੀ ਆਣੀ ਆ, ਇਹਦੇ ਬਾਰੇ ਕੋਈ ਪਤਾ ਨਹੀਂ। ਜਿਸ ਤਰ੍ਹਾਂ ਮੈਂ ਕੱਲ੍ਹ ਵੀ ਕਿਹਾ ਸੀਗਾ ਵੀ ਪ੍ਰਸ਼ਾਸਨ ਦੇ ਕੋਲ ਫੋਰਸ ਘੱਟ ਹੈਗੀ ਹੈ, ਔਰ ਜਿਹੜੀ ਫੋਰਸ ਹੈਗੀ ਵੀ ਆ, ਉਹ 18-18 ਘੰਟੇ ਡਿਊਟੀ ਕਰਦੀ ਹੈਗੀ ਆ, ਲੇਕਿਨ ਉਹ ਵੀ ਬਹੁਤ ਪਰੇਸ਼ਾਨ ਹੈ। ਉਹ ਵੀ ਕਈ ਕਈ ਦਿਨ ਆਪਣੇ ਘਰ ਨਹੀਂ ਜਾ ਪਾਉਂਦੇ ਹੈਗੇ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਇੱਕੋ ਗੱਲ ਕਹਿੰਦੇ ਹੈਗੇ ਕਿ ਇੱਥੇ ਜਿਹੜੀ ਫੋਰਸ ਹੈਗੀ ਆ, ਉਹਨੂੰ ਵਧਾਈ ਜਾਓ, ਜਿੱਦਾਂ ਕੋਈ ਨਾਕੇ।
ਠੀਕ ਹੈ, ਤਾਂ ਅਸੀਂ 2 ਦਿਨ ਦੇ ਲਈ ਹੁਣ ਪਲੀਜ਼ ਆਪਾਂ ਆਪਣੇ ਜੋ ਵੀ ਤੁਹਾਡਾ ਰੂਟੀਨ ਮੈਟਰ ਹੈ, ਉਸ ਦੇ ਉੱਪਰ ਲੌਟਾਂਗੇ, ਮੁੜਾਂਗੇ, ਕੰਮ ਆਪਣੇ ਕਰਾਂਗੇ। ਤੁਹਾਡੇ ਸਭ ਦਾ, ਸਭ ਵੱਲੋਂ ਹੀ, ਤੁਹਾਡੇ ਵੱਲੋਂ ਹੀ ਤੁਹਾਡਾ ਧੰਨਵਾਦ ਮੈਂ ਕਰਦਾ।
ਵਾਰਦਾਤ ਨੂੰ ਲੈ ਕੇ ਅੱਜ ਫਿਰ ਦੁਬਾਰਾ ਫਗਵਾੜੇ ਦਾ ਕੁਝ ਸਮਾਜ ਜਿਹੜਾ ਇੱਥੇ ਇਕੱਠਾ ਹੋਇਆ ਹੈਗਾ ਸੇਠੀ ਮੈਡੀਕਲ ਸਟੋਰ ਦੇ ਉੱਤੇ। ਜਦੋਂ ਕੋਈ ਵਾਰਦਾਤ ਹੁੰਦੀ ਹੈਗੀ ਆ, ਸਿਰਫ ਜਿਨ੍ਹਾਂ ਨਾਲ ਵਾਰਦਾਤ ਹੁੰਦੀ ਉਹਨਾਂ ਨੂੰ ਚਿੰਤਾ ਨਹੀਂ ਹੁੰਦੀ, ਬਾਕੀ ਸ਼ਹਿਰ ਵਾਸੀਆਂ ਨੂੰ ਵੀ ਚਿੰਤਾ ਹੁੰਦੀ ਹੈਗੀ ਕਿ ਕੱਲ੍ਹ ਨੂੰ ਕਿਸੇ ਦੀ ਵੀ ਵਾਰੀ ਆ ਸਕਦੀ ਹੈ। ਪ੍ਰਸ਼ਾਸਨ ਨੂੰ ਅਪਰੋਚ ਕਰਦੇ ਹੈਗੇ, ਅਸੀਂ ਬਾਰ-ਬਾਰ ਕਰਦੇ ਹੈਗੇ, ਹੁਣ ਵੀ ਸਾਡੇ ਵਿੱਚ ਜੋਗਿੰਦਰ ਜੀ ਸਾਡੇ ਨਾਲ ਹੀ ਸੀਗੇ ਕਿ ਇੱਥੇ ਜਿਹੜੀ ਫੋਰਸ ਘੱਟ ਹੈਗੀ ਆ, ਉਹ ਫੋਰਸ ਦੀ ਕਮੀ ਨੂੰ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਪੂਰਾ ਕੀਤਾ ਜਾਵੇ। ਫੋਰਸ ਹੋਊਗੀ ਤਾਂ ਨਾਕੇ ਤੁਹਾਡੇ ਲੱਗਣਗੇ, ਨਾਕੇ ਹੋਊਗੇ ਤਾਂ ਬੰਦੇ ਜਿਹੜੇ ਹੈਗੇ ਤੁਹਾਡੀ ਪਕੜ ਦੇ ਵਿੱਚ ਆਉਣਗੇ, ਅਦਰਵਾਈਜ਼ ਤਾਂ ਬੰਦੇ ਜਿਹੜੇ ਹੈਗੇ ਭੱਜ ਜਾਂਦੇ ਹੈਗੇ, ਜਿਹਦੇ ਨਾਲ ਤੁਸੀਂ ਵੀ ਪਰੇਸ਼ਾਨ ਹੋ ਤੇ ਅਸੀਂ ਵੀ ਪਰੇਸ਼ਾਨ ਹੈਗੇ ਹਾਂ। ਮੈਂ ਫਿਰ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬਾਂ ਨੂੰ ਔਰ ਐਸਪੀ ਸਾਹਿਬ ਨੂੰ ਕਿ ਜਿਹੜੀ ਹੈਗੀ ਫਗਵਾੜੇ ਦੀ ਜਿਹੜੀ ਸਿਕਿਉਰਿਟੀ ਜਿਹੜੀ ਹੈਗੀ ਆ, ਪੀਸੀਆਰ ਹੈਗੀ ਆ, ਇਹਨੂੰ ਵੀ ਵਧਾਇਆ ਜਾਵੇ ਔਰ ਜਿਹੜੀ ਦੂਜੀ ਪੁਲਿਸ ਫੋਰਸ ਥਾਣੇ ਔਰ ਸਿਟੀ ਦੇ ਵਿੱਚ ਹੈਗੀ ਆ, ਇਹਦੇ ਵਿੱਚ ਵੀ ਜਿਹੜੇ 25-25, 30 ਦੇ ਬੰਦੇ ਜਿਹੜੇ ਹੋਰ ਪਾਏ ਜਾਣ ਔਰ ਸ਼ਹਿਰ ਦੇ ਵਿੱਚ 15-20 ਜਿਹੜੀਆਂ ਇੰਪੋਰਟੈਂਟ ਪਲੇਸ ਹੈਗੀਆਂ, ਉੱਥੇ ਦੋ ਦੋ ਭਾਵੇਂ ਤਿੰਨ ਤਿੰਨ ਬੰਦਿਆਂ ਦਾ ਜਿਹੜਾ ਨਾਕਾ ਲਗਾਇਆ ਜਾਵੇ। ਜਿਹੜੀ ਵੀ ਕੋਈ ਬੰਦਾ ਲੰਘਦਾ ਹੈਗਾ, ਅਣਪਛਾਣਿਆ ਹੈਗਾ, ਡਾਊਟਫੁਲ ਹੈਗਾ, ਉਹਨੂੰ ਰੋਕ ਕੇ ਉਹਨੂੰ ਚੈੱਕ ਕੀਤਾ ਜਾਵੇ। ਜੇ ਉਹ ਗਲਤ ਹੈਗਾ ਤਾਂ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ।
ਐਸਐਚਓ ਸਾਹਿਬ ਨੇ ਤੁਹਾਡੇ ਕੋਲ ਕਿੰਨਾ ਟਾਈਮ ਲਿਆ ਹੁਣ?
2 ਦਿਨ ਦਾ ਐਸਐਚਓ ਸਾਹਿਬ ਨੇ ਟਾਈਮ ਦਿਆਗਾ ਕਿ 2 ਦਿਨ ਦਾ ਸਾਨੂੰ ਟਾਈਮ ਦਿਓ, 2 ਦਿਨ ਦੇ ਵਿੱਚ ਵਿੱਚ ਅਸੀਂ ਜਿਹੜਾ ਹੈਗਾ ਕੋਈ ਨਾ ਕੋਈ ਇਹਦਾ ਹੱਲ ਕੱਢ ਕੇ ਤੁਹਾਡੇ ਨਾਲ ਦੁਬਾਰਾ ਮੀਟਿੰਗ ਕਰਾਂਗੇ।
ਸੇਠੀ ਸਾਹਿਬ, ਜਿਹੜਾ ਅੱਜ 11 ਵਜੇ ਦਾ ਧਰਨਾ ਲੱਗਾ ਸੀਗਾ, ਤੇ ਕਿਹਦੇ ਭਰੋਸੇ ਉਠਾਇਆ ਗਿਆ ਅੱਜ?
ਜਿਹੜਾ ਅੱਜ ਦਾ ਇਹ 11 ਵਜੇ ਦਾ ਮਿਲਣ ਸੀਗਾ, ਧਰਨਾ ਨਹੀਂ ਸੀਗਾ। 11 ਵਜੇ, 11 ਵਜੇ ਇਕੱਠੇ ਹੋ ਕੇ ਅਗਲਾ ਜੋ ਪ੍ਰੋਗਰਾਮ ਹੈਗਾ ਉਹ ਤੈਅ ਕਰਨਾ ਸੀਗਾ, ਉਹਦੇ ਲਈ ਅੱਜ ਸੱਦਿਆ। ਅੱਜ ਧਰਨੇ ਵਾਲਾ ਰੂਪ ਨਹੀਂ ਕਿਸੇ ਨੇ ਵੀ ਦਿੱਤਾ, ਕੋਈ ਦਰੀਆਂ ਵਿਛਾ ਕੇ ਬੈਠੇ ਨਹੀਂ ਹੈਗੇ। ਲੇਕਿਨ ਜੇ ਅੱਜ ਦਾ ਮਤਲਬ ਇਹ ਸੀਗਾ ਵੀ ਆਪਾਂ ਅੱਗੇ ਕੀ ਕਰਨਾ ਹੈਗਾ, ਪ੍ਰਸ਼ਾਸਨ ਨਾਲ ਕੀ ਗੱਲ ਕਰਨੀ ਹੈਗੀ ਹੈ। ਮੈਂ ਐਸਪੀ ਸਾਹਿਬ ਨਾਲ ਮੈਂ ਅੱਜ ਵੀ ਗੱਲ ਕੀਤੀ ਹੈਗੀ ਹੈ, ਲੇਕਿਨ ਉਹਨਾਂ ਦਾ ਵੀ ਇਹੀ ਕਹਿਣਾ ਹੈਗਾ ਵੀ ਤੁਸੀਂ ਸਾਡਾ ਸਾਥ ਦਿਓ, ਤੁਸੀਂ ਸਾਡਾ ਸਾਥ ਦਿਓਗੇ ਤਾਂ ਅਸੀਂ ਕੁਛ ਨਾ ਕੁਛ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ, ਤੁਸੀਂ ਜਦ ਤੱਕ ਨਾਕੇ ਨਹੀਂ ਲਗਾਉਂਦੇ ਤਦ ਤੱਕ ਇਹਦਾ ਕੋਈ ਹੱਲ ਨਹੀਂ ਹੋਣਾ। ਨਾਕੇ ਦੇ ਲਈ ਜਿਹੜੀ ਪੁਲਿਸ ਦੀ ਲੋੜ ਪੈਣੀ ਆ, ਉਹ ਪੁਲਿਸ ਜਿਹੜੀ ਹੈਗੀ ਆ ਉਹ ਤੁਸੀਂ ਅਰੇਂਜ ਕਰੋ, ਚਾਹੇ ਕਿ ਜਲੰਧਰੋਂ ਕਰੋ, ਚਾਹੇ ਕਪੂਰਥਲੇ ਤੋਂ ਕਰੋ, ਜਿੱਥੇ ਵੀ ਤੁਸੀਂ ਕਰਨੀ ਹੈਗੀ ਆ। ਕਮ ਸੇ ਕਮ 25, 30, 40 ਬੰਦੇ ਜਿਹੜੇ ਹੈਗੇ ਫਗਵਾੜੇ ਦੇ ਵਿੱਚ ਹੋਰ ਹੋਣੇ ਚਾਹੀਦੇ ਆ। 15, 20 ਨਾਕਿਆਂ ਦੇ ਵਿੱਚ ਰੋਜ਼ ਰੋਜ਼ ਚੈਕਿੰਗ ਹੋਣੀ ਚਾਹੀਦੀ ਹੈਗੀ ਤਾਂ ਜੋ ਬੰਦੇ ਜਿਹੜੇ ਹੈਗੇ ਪਕੜ ਦੇ ਵਿੱਚ।
ਕੀ ਹੁਣ ਕੱਲ ਨੂੰ ਮੰਡੇ ਮਾਰਨਿੰਗ ਦੁਕਾਨਾਂ ਖੁੱਲਣਗੀਆਂ ਮੈਡੀਕਲ ਸਾਰੀਆਂ?
ਕੱਲ ਦੁਕਾਨਾਂ ਖੁੱਲਣਗੀਆਂ। ਕੱਲ ਸ਼ਾਮ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹਨਾਂ ਨਾਲ ਮੀਟਿੰਗ ਕਰਾਂਗੇ, ਐਸਐਚਓ ਸਾਹਿਬ ਨਾਲ ਜਾਂ ਐਸਪੀ ਦੇ ਨਾਲ, ਜੋ ਕੁਝ ਗੱਲ ਹੋਏਗੀ ਉਸ ਹਿਸਾਬ ਨਾਲ ਆਪਾਂ ਅਗਲੀ ਕਾਰਵਾਈ ਕਰਾਂਗੇ।
Thank you.